ਚਰਚਾ ਦਾ ਵਿਸ਼ਾ ਬਣੇ ਕਾਂਗਰਸੀ ਵਿਧਾਇਕ ਜ਼ੀਰਾ ਉੱਤੇ ਲੱਗੇ ਇਲਜ਼ਾਮ। ਫਿਰੋਜ਼ਪੁਰ ਜ਼ਿਲ੍ਹੇ ਦੇ ਪੰਚਾਂ, ਸਰਪੰਚਾਂ, ਬਲਾਕ ਸੰਮਤੀ ਮੈਂਬਰਾਂ ਅਤੇ ਜ਼ਿਲ੍ਹਾ ਪ੍ਰੀਸ਼ਦ ਮੈਂਬਰਾਂ ਦੇ ਸਹੁੰ ਚੁੱਕ ਸਮਾਗਮ ਵਿੱਚ ਕਾਂਗਰਸੀ ਵਿਧਾਇਕ ਕੁਲਬੀਰ ਸਿੰਘ ਜ਼ੀਰਾ ਵੱਲੋਂ ਸਟੇਜ ਉੱਤੇ ਮੁੱਖ ਮਹਿਮਾਨ ਦੇ ਤੌਰ ਉੱਤੇ ਪਹੁੰਚੇ ਖਜ਼ਾਨਾ ਮੰਤਰੀ ਮਨਪ੍ਰੀਤ ਸਿੰਘ ਬਾਦਲ, ਵਿਧਾਇਕ ਪਰਮਿੰਦਰ ਸਿੰਘ ਪਿੰਕੀ, ਸਤਿਕਾਰ ਕੌਰ ਗਹਿਰੀ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਸਮੂਹ ਅਧਿਕਾਰੀਆਂ ਦੀ ਹਾਜ਼ਰੀ ਵਿੱਚ ਪ੍ਰਸ਼ਾਸਨਿਕ ਅਧਿਕਾਰੀਆਂ ਉੱਤੇ ਮਹੀਨਾ ਲੈਣ ਦੇ ਗੰਭੀਰ ਦੋਸ਼ ਲਗਾਏ ਸਨ।
ਕੈਪਟਨ ਅਮਰਿੰਦਰ ਸਿੰਘ ਜੀ ਨੇ ਕਿਹਾ ਹੈ ਕਿ ਨਸ਼ਾ ਮੁਕਤ ਪੰਜਾਬ ਕਰਨਾ ਹੈ।
ਜੀ
ਜਿੰਨਾ ਚਿਰ ਇਹੋ ਜਿਹੀਆਂ ਕਾਲੀਆਂ ਭੇਡਾਂ ਸਾਡੇ 'ਚ ਨੇ, ਜਿਹੜੇ ਅਫਸਰ ਪੈਸੇ ਲੈ ਲੈ ਕੇ ਪੁਲਿਸ ਅਫਸਰ ਪਰਚੇ ਕੈਂਸਲ ਕਰਦੇ ਨੇ। ਔਰ ਮੈਂ ਵਿਖਾਉਣਾ, ਆਹ ਦੇਖੋ, ਜਿਨ੍ਹਾਂ ਬੰਦਿਆਂ ਦੇ ਮੂੰਹ 'ਚ ਗੋਲੀਆਂ ਵੱਜੀਆਂ, ਜਿਨ੍ਹਾਂ ਨੇ ਮਾਰੀਆਂ ਸ਼ਰਾਬ ਦੇ ਠੇਕੇਦਾਰਾਂ ਨੇ, ਉਹਨਾਂ ਲੋਕਾਂ ਦਾ ਪਰਚਿਆਂ 'ਚੋਂ ਨਾਂ ਕੱਢਤਾ। ਤੇ ਇਸ ਕਰਕੇ ਮੈਂ ਝੂਠੀ ਸਹੁੰ ਨਹੀਂ ਖਾ ਸਕਦਾ। ਮੈਂ ਜਿਹੜੀ ਵਿਧਾਨ ਸਭਾ 'ਚ ਸਹੁੰ ਖਾਧੀ, ਮੈਂ ਜੀਰੇ ਹਲਕੇ ਵਾਲਿਆਂ ਨਾਲ ਧੋਖਾ ਨਹੀਂ ਕਰ।
ਨਹੀਂ, ਤੁਸੀਂ ਬਾਈਕਾਟ ਜਿਹੜਾ ਕੀਤਾ ਹੈਗਾ ਵਾ ਚੱਕ ਸੋਂ ਦਾ, ਪੁਲਿਸ ਮੁਲਾਜ਼ਮਾਂ, ਪੁਲਿਸ ਅਧਿਕਾਰੀਆਂ ਦੇ ਖਿਲਾਫ ਕੀਤਾ?
ਮੈਂ ਪੁਲਿਸ ਅਧਿਕਾਰੀਆਂ ਦੇ ਖਿਲਾਫ ਕੀਤਾ ਹੈ, ਆਈਜੀ ਦੇ ਖਿਲਾਫ ਕੀਤਾ ਹੈ। ਜਿੰਨਾ ਚਿਰ ਇਹੋ ਜਿਹੀਆਂ ਕਾਲੀਆਂ ਭੇਡਾਂ, ਇਹੋ ਜਿਹੇ ਲੋਕ ਜੇ ਸਾਨੂੰ ਕਹਿਣਗੇ ਨਸ਼ਾ ਮੁਕਤ ਹੋਣਾ, ਕਦੀ ਵੀ ਨਸ਼ਾ ਮੁਕਤ ਪੰਜਾਬ ਨਹੀਂ ਹੋ ਸਕਦਾ।
ਪਰੰਤੂ ਉੱਥੇ ਹੀ ਸ਼ਰਾਬ ਦੇ ਠੇਕੇਦਾਰ ਫਰਮਾਨ ਸਿੰਘ, ਗੁਰਪ੍ਰੀਤ ਸਿੰਘ ਸਰਪੰਚ ਨੇ ਵਿਧਾਇਕ ਜ਼ੀਰਾ ਉੱਤੇ ਉਹਨਾਂ ਨੂੰ ਬਦਨਾਮ ਕਰਨ ਦੇ ਦੋਸ਼ ਲਗਾਏ ਹਨ। ਇਸ ਤੋਂ ਇਲਾਵਾ ਇਹਨਾਂ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਵਿਧਾਇਕ ਜ਼ੀਰਾ ਉੱਤੇ ਗੰਭੀਰ ਦੋਸ਼ ਲਗਾਏ ਗਏ ਹਨ।
ਸਰ, ਤੁਸੀਂ ਅੱਜ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਮੁੱਦਾ ਕੀ ਹੈਗਾ?
ਮੁੱਦਾ ਹੈ ਜੀ, ਜਦੋਂ ਪਰਸੋਂ ਸਰਕਾਰੀ ਸਮਾਗਮ ਵਿੱਚ ਕੁਲਬੀਰ ਸਿੰਘ ਜੀਰੇ ਨੇ ਸਾਡਾ ਨਾਂ ਲੈ ਕੇ ਸਾਡੇ ਤੇ ਝੂਠੀਆਂ ਕੱਟੀਆਂ ਹੋਈਆਂ FIR ਦਾ ਹਵਾਲਾ ਦਿੱਤਾ, ਹਵਾਲਾ ਦੇ ਕੇ ਉਹਨਾਂ ਨੇ ਸਾਨੂੰ ਬਦਨਾਮ ਕੀਤਾ, ਅਸੀਂ ਉਹਦਾ ਜਵਾਬ ਦੇਣ ਲਈ ਇਹ ਪ੍ਰੈਸ ਕਾਨਫਰੰਸ ਕੀਤੀ ਹੈ।
ਉਹਨਾਂ ਨੇ ਇੱਕ ਗੋਲੀ ਚਲਾਈ ਦਾ ਵੀ ਫੋਟੋ ਦਿਖਾਈ ਸੀ ਕਿ ਮੂੰਹ ਦੇ ਵਿੱਚ ਗੋਲੀ ਵੱਜੀ, ਉਹ ਤੁਹਾਡੇ ਬੰਦਿਆਂ ਤੇ ਇਲਜ਼ਾਮ ਲਾਏ ਸੀ ਕਿ ਉਹਨਾਂ।
ਨਹੀਂ ਜੀ, ਨਹੀਂ, ਸਾਡੇ ਨਾਲ ਉਹਦਾ ਕੋਈ ਸੰਬੰਧ ਨਹੀਂ ਜੀ। ਉਹਦੀ ਵੀ ਤੁਹਾਨੂੰ ਮੈਂ ਵੀਡੀਓ ਦੱਸੂਗਾ, ਪਰ ਉਹ ਕਿਸੇ ਹੋਰ ਬਾਰੇ ਕਹਿ ਰਿਹਾ ਸੀ। ਮੈਨੂੰ ਉਹ ਵੀਡੀਓ ਦੀ ਰਿਕਾਰਡਿੰਗ ਆਈ ਹੈ ਕਿ ਜਿਸ ਬੰਦੇ ਦੇ ਮੂੰਹ 'ਚ ਗੋਲੀ ਵੱਜੀ ਹੈ, ਜਿਹੜੇ ਬੰਦੇ ਉਹਦੇ 'ਚ ਐਡ ਕੀਤੇ, ਉਹ ਕਹਿੰਦੇ ਸਾਡਾ ਤੇ ਇਸ ਗੱਲ ਨਾਲ ਸੰਬੰਧ ਹੀ ਕੋਈ ਨਹੀਂ, ਇਹ ਤਾਂ ਜੀਰਾ ਸਾਹਿਬ ਸਾਡੇ ਕੋਲ ਆਏ ਆ, ਉਹਨਾਂ ਨੇ ਸਾਤੋਂ ਦਸਤਖਤ ਕਰਵਾ ਕੇ ਲੈ ਗਏ। ਉਹਦੇ ਮੇਰੇ ਕੋਲ ਆਡੀਓ ਵੀ ਹੈਗੀ ਹੈ।
ਨਹੀਂ, ਤੁਹਾਡਾ ਪੁਰਾਣਾ ਇਹ ਰੋਲਾ ਕਿਉਂ ਚੱਲ ਰਿਹਾ? ਕਿਉਂਕਿ ਪਹਿਲੇ ਵੀ ਤੁਹਾਡੀ ਕੁਲਬੀਰ ਸਿੰਘ ਜੀਰਾ ਨਾਲ ਕਾਫੀ ਵਿਵਾਦ ਰਿਹਾ ਵਾ, ਤੁਸੀਂ ਠੇਕੇ ਵੀ ਆਪਦੇ ਸਾਰੇ ਬੰਦ ਕਰ ਦਿੱਤੇ ਸੀ। ਕੀ ਮਾਮਲਾ ਕੀ ਹੈਗਾ ਸਰ, ਇਹ ਜਿਹੜਾ ਕੁਲਬੀਰ ਸਿੰਘ ਜੀਰਾ ਤੇ ਤੁਹਾਡਾ ਫਰਮਾਨ ਸਿੰਘ ਠੇਕੇਦਾਰ ਦੇ ਵਿੱਚ ਜਿਹੜਾ ਇਹ ਮਾਮਲਾ ਚੱਲ ਰਿਹਾ?
ਮਾਮਲਾ ਪੈਸੇ ਲੈਣ ਦਾ ਜੀ, ਅਸੀਂ ਦਿੰਦੇ ਨਹੀਂ ਜੀ। ਪਿਛਲੇ ਸਾਲ ਦਿੱਤਾ ਸੀ, ਉਦੋਂ ਸਾਨੂੰ ਕਲਪਾਇਆ ਇਹਨੇ। ਅਸੀਂ ਜਵਾਕਾਂ ਨੂੰ ਸੁਰੱਖਿਅਤ ਕਰਨ ਲਈ ਇਹਦੇ ਤੋਂ ਅਸੀਂ ਪੈਸੇ ਨੂੰ 15 ਲੱਖ ਰੁਪਈਆ ਦਿੱਤਾ ਜੀ ਪਿਛਲੇ ਸਾਲ। ਹੁਣ 50 ਲੱਖ ਦੀ ਡਿਮਾਂਡ ਕਰਦਾ ਕਿ 50 ਲੱਖ ਦੇ ਇੰਨਾ ਵੱਡਾ ਮਾਰਜਨ ਹੈ ਨਹੀਂਗਾ ਕਿ ਅਸੀਂ ਇਹਨੂੰ 50 ਲੱਖ ਦੇ ਕੇ ਆਪਦੇ ਜਵਾਕ ਪਾਲ ਸਕੀਏ।
ਕੌਣ ਡਿਮਾਂਡ ਕਰ ਰਿਹਾ?
ਕੁਲਬੀਰ ਸਿੰਘ ਜੀਰਾ ਮੇਰੇ ਤੇ ਹਮਲੇ ਕਰਵਾਇਆ। ਉਹਦੇ ਚੋਂ ਗੁਰਪ੍ਰੀਤ ਸੇਖੋਂ ਤੇ ਵੀ 2013 ਦੀ ਇੱਕ FIR ਦਰਜ ਹੈ, 131 ਨੰਬਰ 2017 ਦੀ ਦਰਜ ਆ, ਉਹਦੇ 307 ਦਾ ਉਹ ਵੀ ਮੁਕੱਦਮਾ ਦਰਜ ਆ। ਦੋ ਤਿੰਨ ਤੇ ਇੱਕ ਰਬੜ ਪਵਾਈ ਸੀ ਮੇਰੇ ਘਰੇ ਵੀ ਆ, ਤੁਹਾਨੂੰ ਮੈਂ ਫੋਟੋ ਦਿਖਾਉਣਾ ਉਹਨਾਂ ਦੀਆਂ, ਰਾਤ ਦੇ ਵੇਲੇ ਦੀਆਂ ਵੀ ਆ ਉਹਨਾਂ ਦੀਆਂ।
ਉਹਨਾਂ ਗੈਂਗਸਟਰ ਨੇ ਰਾਤ ਵੇਲੇ ਦੀਆਂ ਫੋਟੋ ਹੈ ਜੀ।
ਵਿੱਕੀ ਕਾਊਂਟਰ ਦਾ ਨਾਮ ਵੀ ਤੁਸੀਂ ਲਿਆ ਸੀ?
ਹਾਂਜੀ, ਵਿੱਕੀ ਗੌਂਡਰ ਦੇ ਨਾਲ ਹੀ। ਵਿੱਕੀ ਗੌਂਡਰ ਮੇਰੇ ਕੋਲ ਪਿਛਲੇ ਸਾਲ ਫਿਰੋਜ਼ਪੁਰ ਆਇਆ ਸੀ, ਮੇਰੇ ਤੋਂ ਪਹਿਲਾਂ ਕੁਝ ਦਿਨ ਪਹਿਲਾਂ ਆਇਆ ਸੀ, ਤੇ ਉਸ ਤੋਂ ਬਾਅਦ ਪੁਲਿਸ ਨੂੰ ਸੂਹ ਮਿਲਦੇ ਮਗਰੇ ਹੀ ਪੁਲਿਸ ਆ ਗਈ, ਉੱਥੋਂ ਨਿਕਲਦਾ ਬਣ ਗਿਆ ਮੇਰਾ। ਉਸ ਕਰਕੇ ਮੇਰੀ ਜਾਨ ਜਿਹੜੀ ਸੀ ਉਦੋਂ ਸੁਰੱਖਿਆ ਹੋ ਗਈ। ਉਸ ਵੇਲੇ ਫਿਰ ਪੁਲਿਸ ਨੇ ਮੈਨੂੰ ਇੱਕ ਗਨਮੈਨ ਦਿੱਤਾ ਜੀ। 15 ਲੱਖ ਰੁਪਈਆ ਤਾਂ ਮੈਂ ਪਿਛਲੇ ਸਾਲ ਦਿੱਤਾ ਨਾ, ਆਪਦੀ ਜਾਨ ਸੇਵ ਲਈ, ਆਪਦਾ ਕਾਰੋਬਾਰ ਚਲਾਉਣ ਲਈ। ਇਸ ਸਾਲ ਤਾਂ ਉਹਨੂੰ ਮੈਂ ਕਿਹਾ ਸੀ, ਭਾਈ ਤੂੰ ਕਾਰੋਬਾਰ ਮੈਨੂੰ ਕਰਨ ਦੇ, ਠੀਕ ਆ, ਜਾਂ ਮੇਰੇ ਨਾਲ ਤੂੰ ਹਿੱਸੇਦਾਰੀ ਕਰ ਲੈ, ਵੀ ਪੈਸੇ ਇੰਨੇ ਬਚਦੇ ਨਹੀਂ। ਉਹ ਕਹਿੰਦਾ 50 ਲੱਖ ਲਾਉਂਗਾ, ਨਹੀਂ ਤੇ ਪਰਚਿਆਂ 'ਚ ਧੱਸੂਗਾ, ਤੇ ਉਹਨੇ ਰਿਜ਼ਲਟ ਕਰਕੇ ਵਿਖਾ ਦਿੱਤਾ।
ਕੀ ਤੁਸੀਂ ਇਹਦੀ ਕੰਪਲੇਂਟ ਕੀਤੀ ਪੁਲਿਸ?
ਹਾਂਜੀ।
ਕੰਪਲੇਂਟ
ਉੱਥੇ ਜੀਰੇ ਹਲਕੇ 'ਚ ਕੋਈ ਸੁਣਵਾਈ ਨਹੀਂ। ਇੱਕ ਮੈਂ ਸਰਕਾਰ ਸੀਬੀਆਈ ਤੋਂ ਜਾਂਚ ਕਰਵਾ ਲਈ। ਤੁਸੀਂ ਆਪਦੇ ਪੱਧਰ ਤੇ ਜਾ ਕੇ ਵੇਖ ਸਕਦੇ ਹੋ, ਆਪਦੇ ਪੱਧਰ ਤੇ ਜਾ ਕੇ ਵੇਖਦੇ ਹੋ ਕਿ ਇਹ ਗਿੰਨੀ ਪੀਏ ਦਾ, ਗਿੰਨੀ ਸੋਢੀ ਵਾਲ ਨਾਲ ਮਸ਼ਹੂਰ ਆ। ਇਹ 302 ਦੇ ਵਿੱਚ ਭਗੌੜਾ ਹੈ, 302 ਦੇ ਵਿੱਚ ਭਗੌੜਾ ਹੈ। 2013 ਦਾ ਮੁਕੱਦਮਾ ਹੈ, 156 ਨੰਬਰ, ਸਿਟੀ 2 ਮੋਗਾ। 2015 ਚ ਉੱਥੋਂ ਅਦਾਲਤ ਨੇ ਇਹਨੂੰ ਭਗੌੜਾ ਐਲਾਨ ਕੀਤਾ। ਇਹਨੇ ਪੀਏ ਰੱਖਿਆ। ਜਿੰਨੀ ਕਲੈਕਸ਼ਨ ਕਰਦਾ ਹੈ ਨਸ਼ੇ ਦੀ, ਕਿਸੇ ਨੂੰ ਵੀ ਜਾ ਕੇ ਬੱਚੇ ਬੱਚੇ ਨੂੰ ਪੁੱਛ ਲਓ ਗਿੰਨੀ ਸੋਢੀ ਬਾਰੇ ਵੀ ਉਹਦੇ ਹਾਲਾਤ ਕਿਹੋ ਜਿਹੇ ਨੇ। ਉਹ ਸਾਰੀ ਕਲੈਕਸ਼ਨ ਕਰਕੇ ਜੀਰਾ ਸਾਹਿਬ ਨੂੰ ਦਿੰਦਾ।
ਮੇਰਾ ਕੋਈ ਕੁਲਬੀਰ ਸਿੰਘ ਜੀਰਾ ਨਾਲ ਕੋਈ ਰੌਲਾ ਨਹੀਂਗਾ। ਇਹਨੇ ਕਿਹੜਾ ਸਾਡੇ ਤੇ ਰਾਤ ਟੀਵੀ ਤੇ ਚੱਲਿਆ, ਫੇਸਬੁੱਕ ਤੇ ਪਾਇਆ, ਮੇਰੇ ਤੇ ਬਹੁਤ ਵੱਡਾ ਇਹਨੇ ਝੂਠਾ ਇਲਜ਼ਾਮ ਲਾਇਆ ਵੀ ਜਿਹੜਾ ਆਈਜੀ ਨੇ ਇਹਨੂੰ ਸਰਪੰਚ ਬਣਾਇਆ। ਬਿਲਕੁਲ ਇਹ ਝੂਠ ਆ। ਜਿਹੜਾ ਸਰਪੰਚ ਆ ਮੈਨੂੰ ਪਿੰਡ ਨੇ ਬਣਾਇਆ। ਇਹਨੂੰ ਇਹ ਨਹੀਂ ਪਤਾ ਪਿੰਡ 'ਚ ਇਲੈਕਸ਼ਨ ਹੋਇਆ ਜਾਂ ਉਵੇਂ ਬਣੇ, ਸਰਬਸੰਮਤੀ ਨਾਲ ਬਣੇ। ਅਸੀਂ ਤਿੰਨ ਜਾਣੇ ਰਹਿ ਗਏ ਸੀ, ਦੋਵਾਂ ਜਾਣਿਆਂ ਨੇ ਮੇਰੇ ਹੱਕ 'ਚ ਕਾਗਜ਼ ਵਾਪਸ ਲਏ ਆ। ਸੰਮਤੀ ਨਾਲ ਮੈਨੂੰ ਪਿੰਡ ਨੇ ਸਰਪੰਚ ਬਣਾਇਆ, ਜਿਹੜਾ ਮੈਂ ਚੌਥੀ ਵਾਰ ਪਿੰਡ ਦੀ ਹੁਣ ਸੇਵਾ ਕਰਨ ਜਾ ਰਿਹਾ। ਇਹਨੂੰ ਉਦਣ ਵੀ ਮੈਨੂੰ ਫੋਨ ਆਇਆ ਜਿੱਦਣ ਕਾਗਜ਼ ਦਾਖਲ ਕਰਾਉਣੇ ਗੈਂਗਸਟਰਾਂ ਵੱਲੋਂ ਵੀ ਤੂੰ ਕਾਗਜ਼ ਨਾ ਦਾਖਲ ਕਰ। ਉਦਣ ਮੈਂ ਅਫਸਰ ਸਾਹਿਬਾਨਾਂ ਨਾਲ ਗੱਲ ਕੀਤੀ ਆ। ਐਸਐਚਓ ਤਲਵੰਡੀ ਭਾਈ ਨੇ ਮੇਰੇ ਨਾਲ ਜਾ ਕੇ ਕਾਗਜ਼ ਦਾਖਲ ਕਰਾਏ ਆ। ਇਹ ਹੁਣ ਮੈਨੂੰ ਹੁਣ ਪਤਾ ਲੱਗਦਾ ਜਿਹੜੀ ਇਹ ਕੁਲਬੀਰ ਸਿੰਘ ਜੀਰਾ ਇਹ ਗੈਂਗਸਟਰਾਂ ਨਾਲ ਰਲਿਆ ਹੋਇਆ, ਜਿਹੜੇ ਗਨਮੈਨਾਂ ਦੀ ਇਹ ਗੱਲ ਕਰਦਾ। ਗਨਮੈਨ ਮੈਨੂੰ ਹਾਈ ਕੋਰਟ ਵੱਲੋਂ 16 ਚ ਮਿਲੇ ਹੋਏ ਆ ਤੇ ਉਹਦੀ ਮੇਰੇ ਕੋਲ ਆ ਕਾਪੀ ਵੀ ਆ। ਡੀਜੀਪੀ ਸਾਹਿਬ ਦੇ ਵੱਲੋਂ ਹੁਕਮ ਆ, ਆਈਜੀ ਸਾਹਿਬ ਨੇ ਮੈਨੂੰ ਕੋਈ ਗਨਮੈਨ ਨਹੀਂ ਦਿੱਤਾ। ਆਹ ਕੋਰਟ ਦੀ ਆ, ਹਾਈ ਕੋਰਟ ਦੀ ਕਾਪੀ ਆ। ਆ ਜਿਹੜਾ ਡੀਜੀਪੀ ਸਾਹਿਬ ਵੱਲੋਂ, ਏਡੀਜੀਪੀ ਸਾਹਿਬ ਵੱਲੋਂ ਹੁਕਮ ਹੋਇਆ। ਮੇਰਾ ਗੈਂਗਸਟਰਾਂ ਨੇ ਮੇਰੇ ਤੇ 4 ਹਮਲੇ ਕੀਤੇ ਸੀ। ਇੱਕ ਵਾਰੀ ਮੇਰੀ ਗੱਡੀ ਦੇ ਗੇਟ ਮੂਹਰੇ 35 ਗੋਲੀਆਂ ਮਾਰੀਆਂ, ਜਿਹੜੀਆਂ ਮੇਰੇ 2 ਵੱਜੀਆਂ ਹੋਈਆਂ। ਬਸ ਇਸ ਗੱਲ ਤੋਂ ਹੁਣ ਇਹ ਘਬਰਾਉਂਦਾ ਪੁਲਿਸ। ਸਿਰਫ ਮੈਂ ਇਸੇ ਕਰਕੇ ਜਾਣਾ, ਕਿਤੇ ਵੀ ਗੈਂਗਸਟਰ ਦਾ ਕੋਈ ਵੀ ਆ ਮੇਰੀ ਡਿਊਟੀ ਲਾਉਂਦੇ ਆ, ਮੈਂ ਨਾਲ ਕਿਤੇ ਵੀ ਆ ਸਹਿਯੋਗ ਦਿੰਦਾ ਵੀ ਜਿਹੜਾ ਵੀ ਮੈਨੂੰ ਸਰਕਾਰ ਨੇ ਗਨਮੈਨ ਦਿੱਤੇ ਹੋਏ ਆ। ਹੁਣ ਮੈਨੂੰ ਇਹ ਲੱਗਦਾ ਵੀ ਜਿਹੜੇ ਗੈਂਗਸਟਰ ਕੁਲਬੀਰ ਸਿੰਘ ਜੀਰਾ ਤੇ ਦਬਾਅ ਪਾਉਂਦੇ ਵੀ ਇਹਦੇ ਗਨਮੈਨ ਵਾਪਸ ਲਏ ਜਾਣ ਤੇ ਮੇਰੇ ਤੇ ਅਟੈਕ ਕਰਾਇਆ ਜਾਵੇ। ਮੈਂ ਇੱਕੋ ਗੱਲ ਆ, ਮੇਰੇ ਤੇ ਜਦੋਂ ਵੀ ਹੁਣ ਕੋਈ ਮੈਨੂੰ ਡਰ ਨਹੀਂਗਾ। ਗਨਮੈਨ ਚਲੋ ਮੇਰੇ ਨਾਲ, ਅੱਗੇ ਕਿਹੜਾ ਮੈਂ ਗਨਮੈਨਾਂ ਨਾਲ ਰਿਹਾ। ਮੇਰੇ ਤੇ ਕੋਈ ਵੀ ਅਟੈਕ ਹੋਊਗਾ, ਕੁਲਬੀਰ ਸਿੰਘ ਜੀਰਾ ਉਹਦਾ ਪਰਿਵਾਰ ਜ਼ਿੰਮੇਦਾਰ ਹੋਊਗਾ।
ਤੁਸੀਂ ਵੀ ਆਏ ਹੋ, ਤੁਹਾਡੇ ਕੀ ਇਲਜ਼ਾਮ ਨੇ ਜਾਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਾਡੇ ਇਲਜ਼ਾਮ ਇਹ ਹੈ ਜੀ, ਜਿਹੜਾ ਕੁਲਵੀਰ ਸਿੰਘ ਜੀਰਾ ਇਲਜ਼ਾਮ ਕਰਦਾ, ਉਹਨੇ ਨਾ ਮੇਰੇ ਤੇ ਟਰੈਵਲ ਏਜੰਟਾਂ ਨਾਲ ਰਲਿਆ ਹੋਇਆ ਉਹ ਆ ਦੂਜਾ ਮੇਰੇ ਤੇ ਪਰਚਾ ਦਰਜ ਕਰਾਇਆ 420 ਦਾ। ਮੈਂ ਝੋਨੇ ਦੇ ਪੈਸੇ ਲੈਣੇ ਸੀ 14 ਲੱਖ ਰੁਪਈਆ ਤੇ 17 ਲੱਖ ਰੁਪਈਆ ਮੇਰੇ ਬੇਟੇ ਨੇ ਦਿੱਤਾ ਸੀ ਬਾਹਰ ਜਾਣ ਨੂੰ। ਤਲਵੰਡੀ ਦੇ ਟਰੈਵਲ ਏਜੰਟ ਦਿਹਾਤੀ ਹਲਕੇ ਦੇ ਉਹ, ਮੈਂ ਜੀਰੇ ਹਲਕੇ ਦਾ। ਉਸ ਤੋਂ ਬਾਅਦ ਅਸੀਂ ਇਹਦੇ ਕੋਲੇ ਮਿੰਨਤ ਤਰਲਾ ਵੀ ਕਰਦੇ ਰਹੇ, ਇਹਨੇ ਸਾਡੀ ਕੋਈ ਸੁਣਾਈ ਨਹੀਂ ਕੀਤੀ। ਉਸ ਤੋਂ ਬਾਅਦ ਮੇਰੇ ਬੇਟੇ ਨੇ ਸੁਸਾਈਡ ਕਰ ਲਿਆ, ਜ਼ਹਿਰ ਪੀ ਲਈ।
ਤੁਹਾਡੀ
ਇੱਕ ਮਹੀਨਾ ਮੈਂ ਦਾਖਲ ਰਿਹਾ ਜੀ। ਇਹਨੇ 18 ਤਰੀਕ ਨੂੰ ਫੇਰ ਮੇਰੇ ਤੇ ਦਬਾਅ ਪਾ ਕੇ ਵੀ ਉਹਨਾਂ ਟਰੈਵਲ ਏਜੰਟਾਂ ਨਾਲ ਰਲਿਆ ਕਰਕੇ ਤੇ ਮੇਰੇ ਬੇਟੇ ਤੇ ਫੇਰ 309 ਦਾ ਪਰਚਾ ਕਰਾਤਾ ਜੀ। ਹਾਂ, 20 ਤਰੀਕ ਨੂੰ ਉਹਦੀ ਡੈਥ ਹੁੰਦੀ ਆ, ਉਹਦੀ ਡੈਥ ਹੁੰਦੀ ਆ ਤੇ ਆ ਸੁਸਾਈਡ ਉਹ ਲਿਖ ਕੇ ਗਿਆ। ਇਹ ਲੈਬਾਰਟਰੀ ਟੈਸਟ ਹੋ ਕੇ ਵੀ ਆ ਗਿਆ ਜੀ। ਅਸੀਂ ਜਿਹੜੇ ਪ੍ਰਸ਼ਾਸਨ ਕੋਲੇ ਜਾਂਦੇ ਆ, ਜਿਹਦੇ ਕੋਲੇ ਵੀ ਜਾਂਦੇ ਹਾਂ, ਉਹ ਕਹਿੰਦਾ ਵੀ ਜਾ ਕੇ ਐਮਐਲਏ ਨੂੰ ਮਿਲੋ ਤੇ ਇਹ ਸਾਡਾ ਕੋਈ ਗੱਲ ਨਹੀਂ ਸੁਣ ਰਿਹਾ, ਸਾਨੂੰ ਧਮਕੀਆਂ ਦਿੰਦਾ, ਜਾਂ ਤਾਂ ਰਾਜੀਨਾਮਾ ਕਰੋ ਤੇ ਚਾਹੇ ਤੁਹਾਡੇ ਤੇ ਮੈਂ ਹੋਰ ਚਾਹੇ ਪਰਚਾ ਦਰਜ ਕਰਾਉਂਗਾ ਤੇ ਚਾਹੇ ਤੁਹਾਡਾ ਨੁਕਸਾਨ ਕਰੂੰਗਾ।
ਨਹੀਂ, ਕਿਹਦੇ ਨਾਲ ਕਹਿੰਦੇ ਰਾਜੀਨਾਮਾ ਕਰੋ?
ਉਹਨਾਂ ਟਰੈਵਲ ਏਜੰਟਾਂ ਨਾਲ ਜੀ।
ਕਿੱਥੋਂ ਦੇ ਟਰੈਵਲ ਏਜੰਟ ਹੈ?
ਉਹ ਤਲਵੰਡੀ ਭਾਈ ਦੇ ਆ ਜੀ।
ਕਿਹੜੇ ਐਮਐਲਏ ਕੋਲ ਜਾਣ ਨੂੰ ਕਹਿੰਦੇ ਨੇ?
ਇਹ ਕੁਲਵੀਰ ਸਿੰਘ ਜੀਰੇ ਕੋਲ ਜਾਂਦੇ ਹਾਂ ਅਸੀਂ। ਜੇ ਪ੍ਰਸ਼ਾਸਨ ਕੋਲੇ ਕਿਤੇ ਕਿਤੇ ਕੋਈ ਜਾਈਏ, ਉਹ ਕਹਿੰਦੇ ਵੀ ਮੈਂ ਐਮਐਲਏ ਨਾਲ ਗੱਲ ਕਰ ਲਓ।
ਕਿਹੜਾ ਐਮਐਲਏ ਨਾਲ ਲਓ ਨਾ।
ਕੁਲਵੀਰ ਸਿੰਘ ਜੀਰਾ।
ਟਰੈਵਲ ਏਜੰਟ ਸੀ, ਉਹਦਾ ਨਾਮ ਕੀ ਹੈ?
ਟਰੈਵਲ ਏਜੰਟ ਦਵਿੰਦਰ ਸ਼ਰਮਾ ਜੀ, ਹੈਪੀ ਸ਼ਰਮਾ ਤੇ ਹਨੀ ਸ਼ਰਮਾ।